ਪਾਤਰ ਸਾਹਿਬ ਪੰਜਾਬ ਦੀ ਧਰਤੀ ਅਤੇ ਲੋਕਾਂ ਨਾਲ ਜੁੜੇ ਸ਼ਾਇਰ ਸਨ, ਜਿਨ੍ਹਾਂ ਨੇ ਸਮੇਂ-ਸਮੇਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੇ ਹੱਕ 'ਚ ਨਾਅਰਾ ਬੁਲੰਦ ਕੀਤਾ। ਉਹ ਪੰਜਾਬ ਬਾਰੇ, ਮਨੁੱਖਤਾ ਦੇ ਕਾਲੇ ਦੌਰ ਬਾਰੇ ਫਿਕਰਮੰਦ ਸਨ, ਪਰ ਆਸ ਦਾ ਪੱਲਾ ਉਹਨਾਂ ਨੇ ਕਦੇ ਨਾ ਛੱਡਿਆ। ਉਹਨਾਂ ਲਿਖਿਆ ਕਿ ਇਹ ਪੰਜਾਬ ਕੋਈ ਨਿਰਾ ਜੋਗਰਾਫੀਆ ਨਹੀਂ, ਇਹ ਇੱਕ ਰੀਤ, ਇੱਕ ਗੀਤ, ਇਤਿਹਾਸ ਵੀ ਹੈ। ਗੁਰੂ ਚੋਂ ਲੰਘਿਆ ਏ, ਇਹਦਾ ਮੁਖੜਾ ਕੁਝ ਕੁਝ ਉਦਾਸ ਵੀ ਹੈ। ਮੁੜ ਕੇ ਸ਼ਾਨ ਇਸ ਦੀ ਸੂਰਜ ਵਾਂਗ ਚਮਕੂ, ਮੇਰੀ ਆਸ।
ਅਕਾਦਮਿਕ ਖੇਤਰ ਦੇ ਵਿੱਚ ਵੀ ਬਹੁਤ ਉੱਚ ਪੱਧਰ ਤੇ ਹੁੰਦੀ ਹੈ। ਉਹਨਾਂ ਦੀ ਗੱਲ ਵੱਡੇ ਸੈਮੀਨਾਰਾਂ 'ਚ ਵੀ ਹੁੰਦੀ ਹੈ। ਉਹਨਾਂ ਦੇ ਉੱਪਰ ਬਹੁਤ ਸਾਰੇ ਥੀਸਿਸ ਲਿਖੇ ਗਏ, ਬਹੁਤ ਸਾਰੀ ਖੋਜ ਹੋਈ। ਲੇਕਿਨ ਜਿਹੜੀ ਸਭ ਤੋਂ ਖੂਬਸੂਰਤੀ ਵਾਲੀ ਗੱਲ ਇਹ ਆ ਕਿ ਮੈਂ ਉਹਨਾਂ ਦੇ ਨਾਲ ਮੈਂ ਜਦੋਂ ਵਿਚਰਦਾ ਸੀਗਾ, ਜਿਹੜੀ ਮੈਂ ਦੇਖੀ ਗੱਲ ਕਿ ਡਾਕਟਰ ਸੁਰਜੀਤ ਪਾਤਰ ਦੀ ਸ਼ਾਇਰੀ ਦੀ ਗੱਲ, ਉਹਨਾਂ ਦੇ ਵਿਚਾਰਾਂ ਦੀ ਗੱਲ ਖੇਤਾਂ 'ਚ ਵੀ ਹੁੰਦੀ ਸੀ। ਖੇਤ ਖਲਿਆਣਾਂ ਦੇ ਵਿੱਚ ਵੀ ਮੈਂ ਉਹਨਾਂ ਦੀਆਂ ਗੱਲਾਂ ਹੁੰਦੀਆਂ ਦੇਖੀਆਂ, ਹੱਟੀਆਂ ਭੱਠੀਆਂ ਤੇ ਵੀ ਮੈਂ ਉਹਨਾਂ ਦੀਆਂ ਗੱਲਾਂ ਹੁੰਦੀਆਂ ਦੇਖੀਆਂ। ਮੈਂ ਇੱਕ ਵਾਰੀ ਉਹਨਾਂ ਦੇ ਨਾਲ ਇੱਥੋਂ ਚੰਡੀਗੜ੍ਹ ਜਾ ਰਿਹਾ ਸੀ ਤੇ
ਦਰਗਾਹ ਤੇ ਪੜ੍ਹਿਆ, ਗੁਰਮੁਖੀ ਨੇ ਜਿਹਨੂੰ ਗੁੜ੍ਹਤੀ ਦੇ ਕੇ ਆਪਣਾ ਫਰਜ਼ ਅਦਾ ਸੀ ਕਰਿਆ। ਤੇ ਮਾਂ ਦੀ ਲੋਰੀ ਕੋਲੋਂ ਜਿਸਨੇ ਕਾਫੀਆ ਤੇ ਰਦੀਫ ਸਿੱਖ ਲਿਆ, ਮਾਂ ਦੀ ਲੋਰੀ ਕੋਲੋਂ ਜਿਸਨੇ ਕਾਫੀਆ ਤੇ ਰਦੀਫ ਸਿੱਖ ਲਿਆ, ਅੰਬਰ, ਰੁੱਖ, ਹਵਾਵਾਂ ਕੋਲੋਂ ਤਰਜ਼ ਚੁਗਾਉਣਾ ਗੀਤ ਸਿੱਖ ਲਿਆ। ਤੇ ਕਿਆਮਤ ਠੱਲਣ ਲਈ ਕਾਫੀ ਸੀ ਜਿਸ ਦੀ ਕਲਮ ਦੀ ਲੀਕ, ਤੇ ਵੇਖ ਹਲੀਮੀ ਜਿਸ ਦੀ ਜੁਆਲੇ ਹੋ ਗਏ ਠੰਡੇ ਸੀਕ। ਲਫ਼ਜ਼ਾਂ ਦਾ ਉਹ ਜਾਦੂਗਰ ਸੀ, ਅੱਖਰਾਂ ਦਾ ਵਸਨੀਕ, ਤੇ ਸੂਰਜ ਵਰਗਾ ਮੁਖ ਚੁੰਮ ਕੇ ਮਾਂ ਨਾਂ ਰੱਖਿਆ ਸੁਰਜੀਤ। ਸੂਰਜ ਵਰਗਾ ਮੁਖ ਚੁੰਮ ਕੇ ਮਾਂ ਨਾਂ ਰੱਖਿਆ ਸੁਰਜੀਤ।
ਚੱਲ ਪਾਤਰ।
ਉਸ ਨੂੰ ਮਿਲ ਗਿਆ। ਪਾਤਰ ਸਾਹਿਬ ਦੀ ਗਜ਼ਲ ਦੇ ਹਰ ਸ਼ੇਰ ਦੀ ਤਪਸ਼, ਸ਼ਬਦਾਂ ਵਿਚਲੀ ਗਹਿਰਾਈ ਮਨੁੱਖੀ ਮਨ ਨੂੰ ਭਾਵਨਾਤਮਕ ਤੌਰ ਤੇ ਝੰਜੋੜ ਦਿੰਦੀ ਹੈ। ਸੁਰਜੀਤ ਪਾਤਰ ਜੀ ਨੇ ਸਮੇਂ ਦੀ ਚੇਤਨਾ ਨੂੰ ਮਾਨਵਵਾਦੀ, ਬੇਇਨਸਾਫੀ ਤੇ ਸਮਾਜਿਕ ਸਮੱਸਿਆਵਾਂ ਨੂੰ ਪਾਰਦਰਸ਼ੀ ਰੂਪ ਵਿੱਚ ਕਲਮਬੰਦ ਕੀਤਾ ਹੈ। ਕਾਦਰ ਤੋਂ ਕੁਦਰਤ ਤੱਕ ਦੀ ਤਾਰੀਫ ਨੂੰ ਪਾਤਰ ਸਾਹਿਬ ਨੇ ਬਹੁਤ ਹੀ ਸੋਹਣੇ ਸ਼ਬਦਾਂ ਵਿੱਚ ਪਰੋਇਆ ਹੈ। ਪੰਜਾਬੀ ਗਜ਼ਲ ਨੂੰ ਉਰਦੂ ਦੇ ਪ੍ਰਭਾਵ ਤੋਂ ਮੁਕਤ ਕਰਕੇ ਇੱਕ ਆਧੁਨਿਕ ਤੇ
ਜਦ ਵੀ ਕੋਈ ਕਵੀ ਆਪਣੀ ਜੀਵਨ ਯਾਤਰਾ ਪੂਰੀ ਕਰਕੇ ਸਵਰਗਾਂ ਨੂੰ ਤੁਰ ਜਾਂਦਾ ਤੇ ਉਸ ਦੀ ਕਲਮ ਜੋ ਕਿ ਧਰਤੀ ਤੇ ਪਿੱਛੇ ਰਹਿ ਗਈ ਆ, ਉਹ ਕਿੰਜ ਦਿਨ ਕੱਟਦੀ ਹੈ, ਉਹ ਕਿੰਜ ਆਪਣੇ ਆਪ ਵਿੱਚ ਹੀ ਘੁੱਟਦੀ ਹੈ। ਤੇ ਮੈਨੂੰ ਇੰਜ ਲੱਗਦਾ ਹੈ ਕਿ ਪਾਤਰ ਸਾਹਿਬ ਜੀ ਦੀ ਕਲਮ ਦਾ ਵੀ ਕੁਝ ਇਹੋ ਜਿਹਾ ਹੀ ਹਾਲ ਹੋਣਾ।
ਚੱਲ ਪਾਤਰ ਹੁਣ ਢੂੰਡਣ ਚੱਲੀਏ, ਚੱਲ ਪਾਤਰ ਹੁਣ ਢੂੰਡਣ ਚੱਲੀਏ, ਭੁੱਲੀਆਂ ਹੋਈਆਂ ਥਾਵਾਂ।
ਜਿਵੇਂ ਕਿ ਸ਼ੁਰੂ ਤੋਂ ਹੀ ਇਹਦੀ ਟ੍ਰੈਡੀਸ਼ਨ ਰਹੀ ਹੈ, ਇਹ ਸਿਰਫ ਸਾਇੰਸ ਤੇ ਟੈਕਨੋਲੋਜੀ ਨਾਲ ਹੀ ਨਹੀਂ, ਇਹ ਸੋਸ਼ਲ ਸਾਇੰਸਸ ਨਾਲ, ਲਿਟਰੇਚਰ ਨਾਲ, ਆਰਟ ਨਾਲ ਵੀ ਉਸੇ ਤਰ੍ਹਾਂ ਜੁੜੀ ਹੋਈ ਹੈ ਅੱਜ ਵੀ। ਇਹ ਗੱਲ ਬਹੁਤ ਤਸੱਲੀ ਦੇਣ ਵਾਲੀ ਹੈ।
ਕਿਸੇ ਐਸੀ ਸ਼ਖਸੀਅਤ ਬਾਰੇ ਕੁਝ ਕਹਿਣਾ ਜਾਂ ਬੋਲਣਾ ਜੋ ਖੁਦ ਸ਼ਬਦਾਂ ਦਾ ਜਾਦੂਗਰ ਹੋਵੇ, ਜਿਹਦੇ ਕੋਲ ਸ਼ਬਦਾਂ ਦਾ ਖਜ਼ਾਨਾ ਹੋਵੇ ਤੇ ਉਹਨਾਂ ਨੂੰ ਕਿੱਥੇ ਤੇ ਕਦੋਂ ਕਿਵੇਂ
ਕਹਿੰਦੇ ਖਾਲਸਾ ਨਹੀਂ ਰੱਖਿਆ, ਉਹਨਾਂ ਨੇ ਪੇਂਟ ਨਹੀਂ ਕਰਾਇਆ। ਸੋ ਉਹਨਾਂ ਨੂੰ ਇੰਨਾ ਪਿਆਰ ਸੀ ਕਲਾ ਨਾਲ ਤੇ।
ਕੁਝ ਸ਼ਬਦ ਸ਼ੇਅਰ ਕਰਨ ਦੀ ਹਦਾਇਤ ਹੋਈ ਹੈ, ਲੇਕਿਨ ਮੇਰਾ ਚਿੱਤ ਕਰ ਰਿਹਾ ਹੈ, ਇਹ ਤਸਵੀਰ ਮੈਂ ਦੇਖੀ ਤੇ ਦੂਸਰੀ ਗੱਲ ਇਹ ਵੀ ਹੈ, ਇਹ ਤਸਵੀਰ ਦੇ ਬਾਰੇ ਮੈਂ ਐਨੀਵੇ ਹੁਣੇ ਤੁਹਾਨੂੰ ਪਤਾ ਚੱਲੇਗਾ।
ਯੂਨੀਵਰਸਿਟੀ ਦੇ ਵਿੱਚ ਹੋ ਰਹੇ ਸੁਰਜੀਤ ਪਾਤਰ ਯਾਦਗਾਰੀ ਸਮਾਗਮ ਦੇ ਮੁੱਖ ਮਹਿਮਾਨ ਸਤਿਕਾਰਯੋਗ ਸ਼੍ਰੀਮਤੀ ਭੁਪਿੰਦਰ ਕੌਰ ਪਾਤਰ ਜੀ, ਮਾਨਯੋਗ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਜੀ, ਪਾਤਰ ਪਰਿਵਾਰ ਦੇ ਮੈਂਬਰ ਸਾਹਿਬਾਨ, ਯੂਨੀਵਰਸਿਟੀਜ਼ ਦੇ ਡੀਨ, ਡਾਇਰੈਕਟਰਸ, ਅਫਸਰ ਸਾਹਿਬਾਨ, ਟੀਚਰ, ਕਰਮਚਾਰੀ, ਅਸੀਂ ਸਾਰੇ ਡਾਕਟਰ ਸੁਰਜੀਤ ਪਾਤਰ ਨੂੰ ਯਾਦ ਕਰ ਰਹੇ ਹਾਂ। ਇਸ ਸਮਾਗਮ ਵਿੱਚ ਸਾਡੇ ਵਿਦਿਆਰਥੀਆਂ ਅਤੇ ਅਧਿਆਪਕਾਂ ਨੇ ਬੜੀ ਸ਼ਿੱਦਤ ਦੇ ਨਾਲ ਡਾਕਟਰ ਸੁਰਜੀਤ ਪਾਤਰ ਨੂੰ ਯਾਦ ਕੀਤਾ ਹੈ। ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਇਸ ਯੂਨੀਵਰਸਿਟੀ ਦੇ ਅਧਿਆਪਕ ਰਹੇ ਹਨ। ਇੱਥੋਂ ਦੇ ਵਿਦਿਆਰਥੀਆਂ ਦੇ ਨਾਲ ਉਹਨਾਂ ਦਾ ਖਾਸ ਲਗਾਅ ਰਿਹਾ ਹੈ। ਇੱਥੋਂ ਦੀ ਮਿੱਟੀ, ਪੌਣ, ਪਾਣੀ, ਰੁੱਖ, ਫਲ, ਬੂਟੇ ਉਹਨਾਂ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਰਹੇ ਹਨ। ਉਹਨਾਂ ਨੇ ਆਪਣੇ ਬਹੁਤ ਸਾਰੇ ਗੀਤ, ਸੰਗੀਤ, ਕਵਿਤਾਵਾਂ ਇੱਥੇ ਬੈਠ ਕੇ ਲਿਖੀਆਂ ਹਨ ਤੇ ਇਸ ਸੰਸਥਾ ਦੇ ਨਾਲ ਉਹ ਆਪਣੀ ਰੂਹ ਤੋਂ ਜੁੜੇ ਰਹੇ ਹਨ। ਇਸ ਗੱਲ ਦਾ ਇਸ ਯੂਨੀਵਰਸਿਟੀ ਨੂੰ ਹਮੇਸ਼ਾ ਹੀ ਮਾਣ ਰਹੇਗਾ ਕਿ ਡਾਕਟਰ ਸੁਰਜੀਤ ਪਾਤਰ ਨੇ ਜ਼ਿੰਦਗੀ ਦੇ ਅਤੀ ਅਹਿਮ ਪਲ ਇਸ ਯੂਨੀਵਰਸਿਟੀ ਦੇ ਵਿੱਚ ਬਿਤਾਏ ਹਨ। ਉਹਨਾਂ ਦੀਆਂ ਯਾਦਾਂ ਸਾਡੇ ਸਾਰਿਆਂ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੁੜੀਆਂ ਹੋਣ ਕਰਕੇ ਅੱਜ ਸਾਡੇ ਸਾਰਿਆਂ ਦਾ ਮਨ ਬਹੁਤ ਉਦਾਸ ਹੈ। ਪਰ ਦੂਜੇ ਪਾਸੇ ਸਾਨੂੰ ਮਾਣ ਹੈ ਕਿ ਪੰਜਾਬ ਦੀ ਧਰਤੀ ਨੇ ਉਸ ਸਪੂਤ ਨੂੰ ਜਨਮ ਦਿੱਤਾ ਜਿਸ ਨੇ ਆਪਣੀ ਕਲਮ ਨਾਲ ਹਵਾਵਾਂ ਦੇ ਵਾਹਨ ਮੋੜ ਦਿੱਤੇ। ਪਾਤਰ ਸਾਹਿਬ ਨੇ ਆਪਣੀ ਕਲਮ ਨਾਲ ਮੁਹੱਬਤੀ ਲਫ਼ਜ਼ਾਂ ਅਤੇ ਤਰਬਾਂ ਦੇ ਨਾਲ ਮਨੁੱਖੀ ਹੱਕਾਂ ਦੀ ਗੱਲ ਕੀਤੀ, ਲੋਕ ਆਵਾਜ਼ ਨੂੰ ਵੀ ਬੁਲੰਦ ਕੀਤਾ ਹੈ।
ਉਹਨਾਂ ਨੇ ਖੁਸ਼ਹਾਲ ਪੰਜਾਬ ਦੀ ਸਰਜਨਾ ਦੇ ਨਕਸ਼ ਵੀ ਘੜੇ ਹਨ। ਪੰਜਾਬ ਦੀ ਨੌਜਵਾਨ ਪੀੜ੍ਹੀ ਲਈ ਪਾਤਰ ਸਾਹਿਬ ਹਮੇਸ਼ਾ ਹੀ ਪ੍ਰੇਰਨਾ ਸਰੋਤ ਰਹਿਣਗੇ। ਬੇਸ਼ੱਕ ਸਰੀਰਕ ਤੌਰ ਤੇ ਉਹ ਸਾਡੇ ਵਿੱਚੋਂ ਚਲੇ ਗਏ ਹਨ, ਪਰ ਇਸ ਤਰ੍ਹਾਂ ਦੇ ਮਹਾਨ ਚਿੰਤਕ ਆਪਣੀ ਲਿਖਤਾਂ ਤੇ ਸੋਚ ਸਦਕਾ ਸਦੀਵੀ ਸਦੀਵੀ ਸਾਡੇ ਵਿੱਚ ਰਹਿਣਗੇ। ਤੁਸੀਂ ਉਹਨਾਂ ਦੀ ਕਿਤਾਬਾਂ ਪੜ੍ਹਦੇ ਰਹੋ, ਤੁਸੀਂ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਰਹੋ, ਤੁਸੀਂ ਉਹਨਾਂ ਦੀ ਪੈੜਾਂ ਵਿੱਚ ਪੈੜ ਰੱਖ ਕੇ ਚੱਲਦੇ ਰਹੋ। ਪਾਤਰ ਸਾਹਿਬ ਨੇ ਤੁਹਾਡੇ ਨਾਲ ਹਮੇਸ਼ਾ ਹੀ ਅੰਗ ਸੰਗ ਰਹਿਣਾ ਹੈ। ਮੈਂ ਇਹਨਾਂ ਸ਼ਬਦਾਂ ਦੇ ਨਾਲ ਉਹਨਾਂ ਨੂੰ ਆਪਣਾ ਸਤਿਕਾਰ ਭੇਟ ਕਰਦਾ ਹਾਂ। ਧੰਨਵਾਦ।
ਬਹੁਤ ਬਹੁਤ ਧੰਨਵਾਦ ਰਜਿਸਟਰਾਰ ਸਰ। ਹੁਣ ਮੈਂ ਮੰਚ ਤੇ ਅੱਜ ਦੇ ਮੁੱਖ ਮਹਿਮਾਨ ਸ਼੍ਰੀਮਤੀ ਭੁਪਿੰਦਰ ਕੌਰ ਪਾਤਰ ਜੀ ਨੂੰ ਬੁਲਾਉਣਾ ਚਾਹਾਂਗੀ ਕਿ ਉਹ ਮੰਚ ਤੇ ਆਉਣ ਤੇ ਸਾਨੂੰ ਸਾਰਿਆਂ ਨੂੰ ਆ ਕੇ ਕੁਝ ਸ਼ਬਦ ਕਹਿਣ। ਮੈਡਮ ਭੁਪਿੰਦਰ ਕੌਰ ਪਾਤਰ ਜੀ।
ਮੈਂ ਇਸ ਸੋਗਮਈ ਮਾਹੌਲ ਚੋਂ ਗੁਜ਼ਰ ਰਹੀ ਹਾਂ ਤੇ ਮੇਰੇ ਲਈ ਬਹੁਤ ਮੁਸ਼ਕਿਲ ਹੈ ਉਹਨਾਂ ਬਾਰੇ ਕੁਝ ਕਹਿਣਾ। ਉਹਨਾਂ ਨੇ ਬਹੁਤ ਕੁਝ ਮੈਨੂੰ ਸਿਖਾਇਆ, ਬਹੁਤ ਕੁਝ ਦਿਖਾਇਆ, ਜਿਹਨੂੰ ਮੈਂ ਮਾਣਿਆ। ਇਸੇ ਤਰ੍ਹਾਂ ਹੀ ਜਦੋਂ ਮੈਂ ਉਹਨਾਂ ਦੀ ਕਵਿਤਾ ਗੁਣਗੁਣਾਉਂਦੀ ਤਾਂ ਉਹ ਬਹੁਤ ਖੁਸ਼ ਹੁੰਦੇ, ਹਮੇਸ਼ਾ ਕਹਿੰਦੇ ਕਿ ਤੂੰ ਜ਼ਰੂਰ ਕੋਈ ਨਾ ਕੋਈ ਕਵਿਤਾ ਤਿਆਰ ਰੱਖਿਆ ਕਰ। ਤੇ ਆਖਰੀ ਦਿਨਾਂ ਦੇ ਵਿੱਚ ਉਸੇ ਹਫਤੇ ਦੀ ਗੱਲ ਹੈ ਕਿ ਮੈਂ ਉਹਨਾਂ ਨੂੰ ਕਿਹਾ ਕਿ ਖਾਲਸਾ ਦੀ ਸਾਜਨਾ ਦਿਵਸ ਤੇ ਮੈਂ ਇੱਕ ਕਵਿਤਾ ਤਿਆਰ ਕੀਤੀ ਸੀ, ਤੇ ਪਰ ਮੈਂ ਉਹ ਕਿਸੇ ਕਾਰਨ ਗਾ ਨਾ ਸਕੀ ਗੁਰਦੁਆਰੇ ਦੇ ਵਿੱਚ। ਤੇ ਉਹ ਮੈਨੂੰ ਕਹਿਣ ਲੱਗੇ ਕਿ ਕਿਉਂਕਿ ਮੈਂ ਮਾਯੂਸ ਹੋਈ, ਤੇ ਉਹ ਮੈਨੂੰ ਕਹਿਣ ਲੱਗੇ ਕਿ ਤੈਨੂੰ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਚਾਅ ਆ ਕਵਿਤਾ ਕਹਿਣ ਦਾ। ਤੇ ਫਿਰ ਉਹਨਾਂ ਨੇ ਮੈਨੂੰ ਇੱਕ
ਸੋਚ ਰਾਹੀਂ, ਆਪਣੇ ਲਫ਼ਜ਼ਾਂ ਰਾਹੀਂ ਤੇ ਲਫ਼ਜ਼ਾਂ ਦੇ ਡੂੰਘੇ ਅਰਥਾਂ ਰਾਹੀਂ ਸਾਨੂੰ ਸੰਦੇਸ਼ ਦਿੱਤੇ ਨੇ, ਸੁਨੇਹੇ ਦਿੱਤੇ ਨੇ। ਅੱਜ ਦਾ ਇਹ ਇੱਕ ਸੰਦੇਸ਼ ਸਿਰਫ ਸੰਦੇਸ਼ ਨਹੀਂ, ਇਹ ਸਾਡੀ ਨੌਜਵਾਨ ਪੀੜ੍ਹੀ ਵਾਸਤੇ ਇੱਕ ਆਸ਼ੀਰਵਾਦ ਵੀ ਹੈ ਤੇ ਇੱਕ ਜ਼ਿੰਮੇਵਾਰੀ ਵੀ ਹੈ। ਤੇ ਮੈਂ ਮਾਣ ਮਹਿਸੂਸ ਕਰ ਰਿਹਾ ਕਿ ਇਹ ਸੰਦੇਸ਼ ਪਾਤਰ ਜੀ ਦਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਜਿਹੜਾ ਉਹਨਾਂ ਨੇ ਇਸ ਯੂਨੀਵਰਸਿਟੀ ਦੇ ਵਿੱਚ ਡਾਇਰੈਕਟਰ ਸਟੂਡੈਂਟ ਵੈਲਫੇਅਰ ਦੇ ਆਫਿਸ 'ਚ ਬੈਠੇ ਹੋਏ ਸਪੈਸ਼ਲੀ PhD students ਵਾਸਤੇ ਲਿਖਿਆ, ਨੌਜਵਾਨਾਂ ਵਾਸਤੇ ਲਿਖਿਆ।
ਕਿ ਐ ਨੌਜਵਾਨੋ ਨਵੀਨ ਲੋਕੋ, ਨੌਜਵਾਨਾਂ ਨੂੰ ਕਿਹਾ ਕਿ ਤੁਸੀਂ ਨਵੇਂ ਹੋ, ਨਵੇਂ ਰਹੋਗੇ। ਐ ਨੌਜਵਾਨੋ ਨਵੀਨ ਲੋਕੋ, ਐ ਪ੍ਰਤਿਭਾਸ਼ੀਲੋ ਜ਼ਹੀਨ ਲੋਕੋ, ਐ ਖੂਬਸੂਰਤ ਹਸੀਨ ਲੋਕੋ, ਅਸੀਸ ਹੈ ਮੇਰੀ, ਦੁਆ ਹੈ ਮੇਰੀ, ਇਹ ਰੀਝ ਦਿਲ ਦੀ ਸਦਾ ਹੈ ਮੇਰੀ। ਤੁਸੀਂ ਹੀ ਸਮਿਆਂ ਨੂੰ ਨਕਸ਼ ਦੇਣੇ, ਤਮਾਮ ਕਦਮਾਂ ਨੂੰ ਲਕਸ਼ ਦੇਣੇ, ਗਰੀਬਾਂ ਦੁਖੀਆਂ ਨੂੰ ਪਿਆਰ ਦੇਣਾ, ਸਮੇਂ ਦਾ ਚਿਹਰਾ ਸਵਾਰ ਦੇਣਾ। ਨਿਆਂ ਤੇ ਸੱਚ ਦਾ ਨਿਜ਼ਾਮ ਹੋਵੇ, ਕਿਤੇ ਨਾ ਦੁੱਖਾਂ ਦਾ ਨਾਮ ਹੋਵੇ। ਐ ਬਹਿਤਰੀਨੋ ਬਿਹਤਰੀਨ ਲੋਕੋ, ਐ ਨੌਜਵਾਨੋ ਨਵੀਨ ਲੋਕੋ।
ਕੌਰ ਪਾਤਰ ਜੀ, ਪਾਤਰ ਸਾਹਿਬ ਦੇ ਸੁਪੁੱਤਰ ਅੰਕੁਸ਼ ਤੇ ਮਨਰਾਜ, ਉਹਨਾਂ ਦੇ ਛੋਟੇ ਭਰਾ ਉਪਕਾਰ ਸਿੰਘ ਜੀ, ਵੱਡੇ ਭੈਣ ਜੀ ਅਤੇ ਪਰਿਵਾਰਕ ਮੈਂਬਰ ਸਾਹਿਬਾਨ, ਯੂਨੀਵਰਸਿਟੀ ਦੇ ਡੀਨ, ਡਾਇਰੈਕਟਰਸ, ਆਫੀਸਰਸ, ਫੈਕਲਟੀ ਮੈਂਬਰਸ ਤੇ ਹੋਰ ਅਧਿਕਾਰੀ ਤੇ ਪਿਆਰੇ ਸਟੂਡੈਂਟਸ ਅਤੇ ਇਸ ਸਮਾਗਮ ਵਿੱਚ ਪਹੁੰਚੇ ਸਾਹਿਤਕਾਰ ਦੋਸਤੋ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਡਾਕਟਰ ਸੁਰਜੀਤ ਪਾਤਰ ਜੀ 11 ਮਈ ਨੂੰ ਸਾਡੇ ਹਮੇਸ਼ਾ ਵਾਸਤੇ ਸਾਡੇ ਕੋਲੋਂ ਵਿਛੜ ਗਏ ਨੇ। ਤਕਰੀਬਨ ਉਦੋਂ ਤੋਂ ਹੀ ਮਾਤਮ ਛਾਇਆ ਹੋਇਆ ਹੈ ਯੂਨੀਵਰਸਿਟੀ ਦੇ ਵਿੱਚ, ਬਾਹਰ ਵੀ। ਤੇ ਅੱਜ ਆਪਾਂ ਇਹ ਸ਼ਰਧਾਂਜਲੀ ਸਮਾਰੋਹ ਰੱਖਿਆ ਸੀ ਇੱਥੇ, ਤੇ ਉਹ ਸਾਡੇ ਕੋਲੋਂ ਚਲੇ ਗਏ ਨੇ। ਬੜਾ ਵੱਡਾ ਦੁੱਖ ਹੈ। ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ ਤੇ ਸਿਰਫ ਪਰਿਵਾਰਕ ਮੈਂਬਰਾਂ ਨੂੰ ਹੀ ਘਾਟਾ ਨਹੀਂ ਪਿਆ, ਬਲਕਿ ਸਮੁੱਚੇ ਪੰਜਾਬ ਨੂੰ ਵੀ ਘਾਟਾ ਪਿਆ। ਪੰਜਾਬੀ ਭਾਸ਼ਾ ਨੂੰ ਘਾਟਾ ਬਹੁਤ ਪਿਆ ਤੇ ਪੰਜਾਬੀ ਸਾਹਿਤ ਨੂੰ ਵੀ ਬਹੁਤ ਘਾਟਾ ਪਿਆ। ਜਿਹੜਾ ਸਾਡਾ ਪੰਜਾਬੀ ਡਾਇਸਪੋਰਾ ਦੁਨੀਆ 'ਚ ਬੈਠਾ ਹੈ, ਉਹਨੂੰ ਵੀ ਬਹੁਤ ਵੱਡਾ ਘਾਟਾ ਪਿਆ। ਤੇ ਸਮਝਦੇ ਹਾਂ ਕਿ ਘਾਟਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਬਹੁਤ ਵੱਡਾ ਪਿਆ। ਅਸੀਂ ਸਾਰੇ ਹੀ ਉਹਨਾਂ ਦੇ ਰਿਣੀ ਹਾਂ ਜੋ ਉਹਨਾਂ ਨੇ ਸਾਨੂੰ ਦੇਣ ਦਿੱਤੀ ਹੈ। ਸੋ ਇਸ ਯੂਨੀਵਰਸਿਟੀ ਦੇ ਵਿੱਚ ਡਾਕਟਰ ਸੁਰਜੀਤ ਪਾਤਰ ਜੀ 1974 ਚ ਆਏ ਸੀ। ਮੈਂ ਵੀ ਉਸੇ ਵਰ੍ਹੇ ਇੱਥੇ ਐਂਟਰ ਹੋਇਆ ਸੀ, ਪਰ ਉਹ ਐਜ਼ ਏ ਟੀਚਰ ਆਏ ਸੀ ਤੇ ਮੈਂ ਐਜ਼ ਏ ਸਟੂਡੈਂਟ ਆਇਆ ਸੀ। ਸੋ ਉਦੋਂ ਤੋਂ ਹੀ ਸਾਡੀ ਸਾਂਝ ਰਹੀ ਹੈ। ਤੇ ਉਹਨਾਂ ਦਿਨਾਂ ਦੇ ਵਿੱਚ ਅਕਸਰ ਸਾਡਾ ਜਿਹੜਾ ਕਲਚਰ ਸੀ ਇੱਥੇ ਕਿ ਦਿਨ ਭਰ 'ਚ ਅਸੀਂ ਆਪਣੀਆਂ ਲੈਬੋਰਟਰੀ 'ਚ ਕੰਮ ਕਰਦੇ ਸੀ, ਡਿਪਾਰਟਮੈਂਟਾਂ 'ਚ ਕੰਮ ਕਰਦੇ ਸੀ, ਪੜ੍ਹਦੇ ਸੀ, ਪੜ੍ਹਾਉਂਦੇ ਸੀ। ਸ਼ਾਮ ਨੂੰ ਤਕਰੀਬਨ, ਕਿਉਂਕਿ ਉਹਨਾਂ ਦਿਨਾਂ 'ਚ ਨਾ ਤਾਂ ਟੀਵੀ ਸੀ ਤੇ ਨਾ ਹੀ ਉਦੋਂ ਮੋਬਾਈਲ ਫੋਨ ਸੀ ਤੇ ਨਾ ਹੀ ਲੈਪਟਾਪ ਸੀ, ਤੇ ਤਕਰੀਬਨ ਆਪਣੇ ਆਪਣੇ ਕੰਮ ਇਕੱਠੇ ਕਰਕੇ ਅਸੀਂ ਸਟੂਡੈਂਟਸ ਨੂੰ ਜ਼ਰੂਰ ਇਕੱਠੇ ਹੋ ਜਾਂਦੇ ਚਾਹ ਪੀਣ ਵਾਸਤੇ। ਉਹ ਤੋਂ ਬਾਅਦ ਫਿਰ ਲਾਇਬ੍ਰੇਰੀ ਚਲੇ ਜਾਇਆ ਕਰਦੇ ਸੀ। ਸੋ ਮੈਂ ਉਦੋਂ ਤੋਂ ਹੀ ਜਾਣਦਾ ਜਦੋਂ ਆਇਆ ਸੀ ਕਿ ਅਸੀਂ ਕਈ ਵਾਰੀ ਉੱਥੇ ਵੀ ਅਸੀਂ ਬੈਠੇ ਹੁੰਦੇ ਸਟੂਡੈਂਟਸ ਤੇ ਪਾਤਰ ਸਾਹਿਬ ਵੀ ਉੱਥੇ ਆ ਜਾਂਦੇ ਸੀ।
ਸੋ ਉਦੋਂ ਇੱਕ ਵਾਰੀ ਮੈਨੂੰ ਪੁੱਛਣ ਲੱਗੇ ਕਿ ਤੁਹਾਡਾ ਕਿਹੜਾ ਡਿਪਾਰਟਮੈਂਟ ਹੈ? ਮੈਂ ਕਿਹਾ ਪਲਾਂਟ ਬਰੀਡਿੰਗ ਡਿਪਾਰਟਮੈਂਟ ਹੈ। ਕਹਿੰਦੇ ਕਿੱਦਾਂ ਦਾ ਕੰਮ ਕਰਦੇ ਹੋ ਉਹਦੇ ਵਿੱਚ? ਕਿਉਂਕਿ ਉਹ ਲਰਨਿੰਗ ਹੈ ਸੀ ਐਪਟੀਟਿਊਡ ਵੀ ਅੱਡ ਅੱਡ ਵਿਭਾਗਾਂ 'ਚ ਕੀ ਕੀ ਹੋ ਰਿਹਾ। ਮੈਂ ਉਸ ਵਿਭਾਗ ਦੇ ਵਿੱਚ ਕਿਸਮਾਂ ਨੇ ਮੈਂ ਕੱਢਦਾ ਫਸਲਾਂ ਦੀਆਂ। ਕਹਿੰਦੇ ਤੁਸੀਂ ਕੀ ਕਰਦੇ ਹੋ? ਮੈਂ ਕਿਹਾ ਮੈਂ ਟਿਸ਼ੂ ਕਲਚਰ ਤੇ ਰਿਸਰਚ ਕਰਦਾ। ਕਹਿੰਦੇ ਉਹ ਕੀ ਹੁੰਦਾ? ਮੈਂ ਉਹ ਇੱਕ ਟੈਸਟ ਟਿਊਬ ਦੇ ਵਿੱਚ ਅਸੀਂ ਪੌਦੇ ਉਗਾਉਂਦੇ ਹਾਂ। ਕਹਿੰਦੇ ਅੱਛਾ। ਉਹਨੂੰ ਬੜਾ ਰਿਐਕਸ਼ਨ ਹੋਈ ਕਿ ਟੈਸਟ ਟਿਊਬ ਦੇ ਵਿੱਚ ਵੀ ਪੌਦੇ ਉਗ ਜਾਂਦੇ ਨੇ। ਕਹਿੰਦੇ ਜਿਹੜੀ ਟੈਸਟ ਟਿਊਬ ਹੈ ਹੋਰ ਕਿਸ ਕੰਮ ਨੂੰ ਕੰਮ ਆਉਂਦੀ ਹੈ? ਮੈਂ ਕਿਹਾ ਸਾਡੇ ਨਾਲੋਂ ਇਹ ਪਹਿਲਾਂ ਕੈਮਿਸਟਰੀ ਤੇ ਬਾਇਓਕੈਮਿਸਟਰੀ ਦੇ ਵਿੱਚ ਇਹਨੂੰ ਵਰਤਦੇ ਹਾਂ, ਕੱਚ ਦੀ ਹੁੰਦੀ ਹੈ ਤੇ ਅਸੀਂ ਕੈਮੀਕਲ ਜਿਹੜੇ ਨੇ ਉਹਨਾਂ ਦੀ ਪਰਖ ਕਰਦੇ ਹਾਂ ਇਹਦੇ ਵਿੱਚ। ਕਹਿੰਦੇ ਅੱਛਾ। ਉਸ ਤੋਂ ਬਾਅਦ ਇਹ ਗੱਲ ਮਨ ਲੱਗੀ ਤੇ ਫਿਰ ਅਸੀਂ ਇੱਕ ਦਿਨ 15-20 ਦਿਨ ਬਾਅਦ ਮਿਲੇ ਤੇ ਉਹਨਾਂ ਨੇ ਫਿਰ ਉਸ ਦੀ ਫਿਰ ਗੱਲ ਜ਼ਿਕਰ ਕੀਤੀ। ਕਹਿੰਦੇ ਮੈਂ ਪਰਖ ਜਿਹੜੀ ਤੁਹਾਡੀ ਟੈਸਟ ਟਿਊਬ ਹੈਗੀ, ਪਰਖ ਨਲੀ ਹੈਗੀ, ਉਹ 'ਤੇ ਵੀ ਮੈਂ ਕੁਛ ਸਤਰਾਂ ਲਿਖੀਆਂ ਨੇ ਕਿ ਪਰਖ ਨਲੀ ਵਿੱਚ ਪਰਖ ਲਵਾਂਗੇ ਦਿਲ ਤੇਰੇ ਨੂੰ ਪਰਖ ਨਲੀ ਵਿੱਚ ਪਾ ਕੇ। ਸੋ ਅਸੀਂ ਤਾਂ ਕੈਮੀਕਲ ਟੈਸਟ ਕਰਦੇ ਸੀ, ਉਹਨਾਂ ਨੇ ਕਿਹਾ ਕਿ ਤੁਹਾਡੇ ਦਿਲ ਨੂੰ ਵੀ ਟੈਸਟ ਕਰ ਦਾਂਗੇ ਕਿ ਪਰਖ ਨਲੀ 'ਚ ਪਾ ਕੇ। ਇਹ ਉਹਨਾਂ ਨੇ ਇਹ ਪਬਲਿਸ਼ ਵੀ ਕੀਤਾ ਹੈ। ਸੋ ਕਿਉਂਕਿ ਇੱਥੇ ਜਦੋਂ ਆ ਗਏ ਤੇ ਸਾਇੰਸ ਯੂਨੀਵਰਸਿਟੀ ਸੀ, ਇਹ ਸਾਇੰਸ ਨਾਲ ਜੁੜ ਗਏ ਉਹ ਤੇ ਅੱਡ ਅੱਡ ਤਰ੍ਹਾਂ ਦੀ ਸਾਇੰਸ ਹੈ ਸਾਡੇ ਕੋਲ ਤੇ ਸਾਇੰਸ ਨੂੰ ਵੀ ਆਪਣੇ ਕਲਚਰ ਦੇ ਨਾਲ ਲਿਆਂਦਾ। ਆਮ ਕਰਕੇ ਜਦੋਂ ਅਸੀਂ ਸਿਰਫ ਜਿਹੜੇ ਸਾਹਿਤਕਾਰ ਹੁੰਦੇ ਨੇ, ਕਵਿਤਾਵਾਂ ਲਿਖਦੇ ਨੇ, ਕਹਾਣੀਕਾਰ ਹੁੰਦੇ ਨੇ, ਉਹ ਆਪਣੇ ਸਾਹਿਤ ਦੇ ਨਾਲ ਹੀ ਜੁੜੇ ਹੁੰਦੇ ਨੇ। ਇੱਥੇ ਆ ਕੇ ਉਹ ਸਾਇੰਸ ਦੇ ਨਾਲ ਵੀ ਜੁੜ ਗਏ। ਸੁਮੇਲ ਦੋ ਚੀਜ਼ਾਂ ਦਾ ਹੋ ਗਿਆ, ਸਾਹਿਤਕਾਰ ਵੀ ਸੀ ਤੇ ਸਾਇੰਸ ਵੀ ਸੀ। ਸੋ ਉਹਨਾਂ ਨੇ ਪੰਜਾਬ ਇੱਥੇ ਬਾਰੇ ਹੁਣ ਵੇਖ ਰਿਹਾ ਸੀ, ਜ਼ਿਕਰ ਕਰਦੇ ਸੀ ਕਲਮ ਦਾ, ਕਲਮਾਂ ਦਾ, ਤੇ ਕਲਮਾਂ ਦਾ ਜ਼ਿਕਰ ਆਇਆ, ਜਿਹਨੂੰ ਅਸੀਂ ਅੱਜ ਕੱਲ੍ਹ ਕਟਿੰਗ ਕਹਿੰਦੇ ਨੇ, ਕਟਿੰਗ ਦੇ ਨਾਲ ਪਲਾਂਟ ਅੱਗੇ ਲਾਉਂਦੇ ਹਾਂ। ਤੇ ਰੁੱਤਾਂ ਦਾ ਬੜਾ ਜ਼ਿਕਰ ਆਉਂਦਾ, ਪੱਤਝੜ ਦਾ ਬਹੁਤ ਰੁੱਤ ਕਰਦੇ ਨੇ, ਬਸੰਤ ਦਾ ਉਹਨਾਂ ਨੇ ਬਹੁਤ ਜ਼ਿਕਰ ਕੀਤਾ, ਪੌਦਿਆਂ ਦਾ ਬਹੁਤ ਕੀਤਾ, ਫਸਲਾਂ ਦਾ ਕੀਤਾ ਹੋਇਆ। ਸੋ ਉਹ ਇੱਕ ਐਗਰੀਕਲਚਰ ਨਾਲ ਵੀ ਜੁੜ ਗਏ ਸੀ। ਸੋ ਇਸ ਯੂਨੀਵਰਸਿਟੀ ਵਿੱਚ ਪਾਤਰ ਸਾਹਿਬ ਨੇ ਆਪਣੀਆਂ ਕਵਿਤਾਵਾਂ ਤੇ ਗੀਤਾਂ ਰਾਹੀਂ ਪੰਜਾਬ ਦੇ ਲੋਕਾਂ ਦੀ ਵੀ ਬਹੁਤ ਗੱਲ ਕੀਤੀ ਹੈ ਤੇ ਪੰਜਾਬ ਦੇ ਦਰਦ ਨੂੰ ਵੀ ਸਮਝਿਆ। ਬਹੁਤ ਸਾਰੇ ਉਹਨਾਂ ਦੀਆਂ ਕਵਿਤਾਵਾਂ ਨੇ ਜਿਨ੍ਹਾਂ 'ਚ ਦਰਦ ਝਲਕਦਾ ਜਦ ਅਸੀਂ ਪੜ੍ਹਦੇ ਹਾਂ ਉਹਨਾਂ ਨੂੰ, ਤੇ ਬੜੀ ਪੀੜ ਮਹਿਸੂਸ ਕਰਦੇ ਸੀ ਕਿ ਜਿਨ੍ਹਾਂ ਦੀਆਂ ਲਿਖਤਾਂ ਵਿੱਚ ਇੱਕ ਤੰਦਰੁਸਤ ਅਤੇ ਹੱਸਦੇ ਖੇਡਦੇ ਪੰਜਾਬ ਦੀ ਕਲਪਨਾ ਵੀ ਸੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਇਸ ਗੱਲ ਤੇ ਹਮੇਸ਼ਾ ਹੀ ਮਾਣ ਰਹੇਗਾ ਕਿ ਡਾਕਟਰ ਸੁਰਜੀਤ ਪਾਤਰ ਇਸ ਯੂਨੀਵਰਸਿਟੀ ਦੇ ਹਿੱਸਾ ਰਹੇ ਨੇ। ਬਹੁਤ ਵੱਡੀ ਕੰਟਰੀਬਿਊਸ਼ਨ ਉਹਨਾਂ ਦੀ ਹੈਗੀ ਸਾਹਿਤ ਦੇ ਵਿੱਚ, ਫਿਰ ਉਹ ਇੱਕ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਤੇ ਬਹੁਤ ਮਾਣ ਵਾਲੇ ਤੇ ਸਨਮਾਨ ਮਿਲੇ ਉਹਨਾਂ ਨੂੰ, ਜਿਹਦੇ ਪਦਮ ਸ਼੍ਰੀ ਬਹੁਤ ਵੱਡਾ ਅਵਾਰਡ ਹੈ, ਉਹਨਾਂ ਨੇ ਹਾਸਲ ਕੀਤਾ। ਸਰਸਵਤੀ ਪੁਰਸਕਾਰ ਉਹਨਾਂ ਨੂੰ ਮਿਲਿਆ ਤੇ ਨਾਲ ਨਾਲ ਭਾਰਤੀ ਸਾਹਿਤ ਅਕਾਦਮੀ ਦੇ ਪੁਰਸਕਾਰ ਵੀ ਮਿਲੇ, ਤੇ ਜਿਹਦੇ ਨਾਲ ਸਾਡੀ ਪੀਏਯੂ ਨੂੰ ਵੀ ਬਹੁਤ ਮਾਣ ਰਿਹਾ ਤੇ ਇਹਦੀ ਵਿਜ਼ੀਬਿਲਿਟੀ ਜਿਹੜੀ ਹੈ ਉਹ ਕੰਟਰੀ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਬਹੁਤ ਵਧੀ ਹੈ।
ਸੋ ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਜਿਹੜੀ ਵੱਡੀ ਸੰਸਥਾ ਹੈਗੀ ਪੰਜਾਬ ਆਰਟਸ ਕੌਂਸਲ, ਉਹਦੇ ਚੇਅਰਮੈਨ ਵੀ ਰਹੇ ਨੇ। ਤੇ ਅਸੀਂ ਸਮਝਦੇ ਹਾਂ ਕਿ ਉਹਨਾਂ ਦੀਆਂ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਨੇ, ਉਹ ਇਸ ਯੂਨੀਵਰਸਿਟੀ ਦੇ ਪੌਣ ਪਾਣੀ, ਮਾਹੌਲ ਲਈ ਯੋਗਦਾਨ ਜਾਂ ਇਹੀ ਕਾਰਨ ਹੈ ਕਿ ਜਦੋਂ ਵੀ ਕਿਸੇ ਸਮਾਗਮ ਦੇ ਵਿੱਚ ਉਹ ਵਿਦਿਆਰਥੀਆਂ ਨੇ ਪਾਤਰ ਸਾਹਿਬ ਨੂੰ ਸੱਦਾ ਦਿੱਤਾ, ਉਹ ਹਮੇਸ਼ਾ ਹੀ ਆਉਂਦੇ ਸੀ। ਸਾਨੂੰ ਯਾਦ ਹੈ ਕਿ ਅਸੀਂ ਇੱਕ ਨੈਸ਼ਨਲ ਫੈਸਟੀਵਲ ਕਰਾਇਆ ਸੀ, 31 ਮਾਰਚ ਤੋਂ ਅੱਗੇ ਉਹ 4 ਮਤਲਬ ਅਪ੍ਰੈਲ ਤੱਕ ਗਿਆ ਸੀ ਪਿੱਛੇ ਹੁਣੇ। ਸੋ ਉਹਦੇ ਅਸੀਂ ਉਹਨਾਂ ਨੂੰ ਐਜ਼ ਏ ਮੁੱਖ ਮਹਿਮਾਨ ਬੁਲਾਇਆ ਸੀ ਓਪਨਿੰਗ ਦੇ ਉੱਤੇ। ਉਹ ਜਦੋਂ ਸਾਡੇ 'ਚ ਆਏ ਤਾਂ ਸੀ ਸਿਰਫ ਕਹਿੰਦੇ ਮੈਨੂੰ ਕੰਮ ਬਹੁਤ ਜ਼ਿਆਦਾ ਹੈਗਾ ਤੇ ਮੈਂ ਇੱਕ ਫੰਕਸ਼ਨ ਦੇ ਵਿੱਚ ਆਵਾਂਗਾ ਤੇ ਫਿਰ ਮੈਂ ਜਾਣਾ। ਸੋ ਉਹਨਾਂ ਨੇ ਕਾਫੀ ਟਾਈਮ ਸਾਡੇ ਤੇ ਓਪਨ ਏਅਰ ਥੀਏਟਰ 'ਚ ਲਗਾਇਆ। ਉਹ ਕਹਿੰਦੇ ਤਾਂ ਮੈਨੂੰ ਬਹੁਤ ਵਧੀਆ ਲੱਗਦਾ ਕਿ ਮੈਂ ਜਾਣ ਨੂੰ ਦਿਲ ਨਹੀਂ ਕਰਦਾ। ਫਿਰ ਕਹਿੰਦੇ ਵੀ ਇਹੋ ਜਿਹੇ ਫੰਕਸ਼ਨ ਤੁਹਾਡੇ ਕਿੱਥੇ ਕਿੱਥੇ ਚੱਲ ਰਹੇ ਨੇ? ਅਸੀਂ ਕਿਹਾ ਇੱਕ ਐਸ ਦੇ ਵਿੱਚ ਵੀ ਹੈਗਾ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ 'ਚ। ਕਹਿੰਦੇ ਉੱਥੋਂ ਵੀ ਚੱਲਾਂਗੇ। ਕਹਿੰਦੇ ਹੋਰ ਕਿੱਥੇ ਹੈ? ਅਸੀਂ ਕਿਹਾ ਵੀਟ ਆਡੀਟੋਰੀਅਮ ਦੇ ਵਿੱਚ। ਕਹਿੰਦੇ ਹੋਰ ਕਿੱਥੇ? ਅਸੀਂ ਕਿਹਾ ਪਾਲ ਆਡੀਟੋਰੀਅਮ ਦੇ ਵਿੱਚ। ਉਹ ਸਾਰੀ ਜਗ੍ਹਾ ਤੇ ਗਏ। ਉਹਨਾਂ ਦਾ ਜਾਣ ਦਾ ਮਕਸਦ ਇਹ ਸੀ ਕਿ ਮੈਂ ਜਾਵਾਂਗਾ, ਜਿਹੜੇ ਬੱਚੇ ਨੇ ਉੱਥੇ ਕੁਛ ਪੇਸ਼ਕਸ਼ ਕਰ ਰਹੇ ਨੇ, ਉਹਨਾਂ ਦਾ ਉਤਸ਼ਾਹ ਹੋਰ ਵਧੇਗਾ। ਤੇ ਈਵਨ ਉਹਨਾਂ ਨੇ ਜਿਹੜੇ ਉੱਥੋਂ ਜੱਜ ਸਾਹਿਬਾਨ ਆਏ ਹੋਏ ਸੀ, ਉਹਨਾਂ ਨੂੰ ਓਨਰ ਕੀਤਾ ਸਾਰਿਆਂ ਨੂੰ। ਉਹਨਾਂ ਨੇ ਬਹੁਤ ਅੱਛਾ ਕੀਤਾ ਕਿ ਪਾਤਰ ਸਾਹਿਬ ਆਏ ਨੇ, ਸਾਡੇ ਕੋਲ ਚੱਲ ਕੇ ਆਏ ਨੇ, ਸਾਡਾ ਵੀ ਮਾਣ ਵਧਾ ਰਹੇ ਨੇ। ਸੋ ਉਹ ਸਾਰਾ ਦਿਨ ਹੀ ਤਕਰੀਬਨ ਸਾਡੇ ਕੋਲ ਲਗਾ ਕੇ ਗਏ ਉਸ ਦਿਨ। ਸੋ ਅਸੀਂ ਜੋ ਪੀਏ ਵਿੱਚ ਉਹਨਾਂ ਦੀ ਸਦੀਵੀ ਯਾਦ ਕੰਮ ਕਰਾਂਗੇ ਤੇ ਧਰਤੀ ਦੇ ਇਸ ਗੀਤ ਨੂੰ ਸਾਡੇ ਵਿਦਿਆਰਥੀ ਗਾਉਂਦੇ ਵੀ ਰਹਿਣਗੇ ਤੇ ਸੁਣਦੇ ਵੀ ਰਹਿਣਗੇ। ਅਸੀਂ ਚਾਹੁੰਦੇ ਹਾਂ ਕਿ ਅਸੀਂ ਸੁਰਜੀਤ ਪਾਤਰ ਜੀ ਇੱਕ ਇਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਜਿੱਥੇ ਉਹਨਾਂ ਨੇ ਸੇਵਾ ਕੀਤੀ ਹੈ, ਉੱਥੇ ਅਸੀਂ ਡਾਕਟਰ ਸੁਰਜੀਤ ਪਾਤਰ ਚੇਅਰ ਐਸਟੈਬਲਿਸ਼ ਕਰੀਏ। ਤੇ ਕਿਉਂਕਿ ਅਸੀਂ ਯੂਨੀਵਰਸਿਟੀ ਵਿੱਚ ਹੈਗੇ, ਜਿਹੜੀ ਇਹ ਚੇਅਰ ਹੁੰਦੀ ਹੈ, ਇਹਦੀ ਬਹੁਤ ਵੱਡੀ ਦੇਣ ਹੁੰਦੀ ਹੈ। ਜੋ ਸੁਰਜੀਤ ਪਾਤਰ ਜੀ ਦੀ ਇੱਕ ਸੋਚ ਸੀ, ਉਹਨਾਂ ਨੇ ਕਵਿਤਾਵਾਂ ਇੰਨੀਆਂ ਲਿਖੀਆਂ ਨੇ ਤੇ ਗੀਤ ਲਿਖੇ ਨੇ, ਤੇ ਉਹ ਹਮੇਸ਼ਾ ਜੀਂਦੇ ਰਹਿਣ, ਜਾਗਦੇ ਰਹਿਣ ਤੇ ਅੱਗੇ ਚੱਲਦਾ, ਆਪਾਂ ਕਹਿੰਦੇ ਕਿ ਜਦੋਂ ਤੱਕ ਜੱਗ ਹੈਗਾ, ਦੁਨੀਆ ਹੈਗੀ, ਉਹ ਚੱਲਦੇ ਰਹਿਣ। ਉਹ ਅਸੀਂ ਚੇਅਰ ਇੱਥੇ ਐਸਟੈਬਲਿਸ਼ ਕਰਾਂਗੇ ਤੇ ਨਾਲ ਨਾਲ ਇੱਕ ਅਸੀਂ ਸੱਥ ਬਣਾਵਾਂਗੇ, ਜਿਸ ਉਹ ਸਟੂਡੈਂਟਸ ਹੋਮ ਦੇ ਵਿੱਚ ਬਣਾਵਾਂਗੇ ਤੇ ਜਾਂ ਤਾਂ ਬਾਹਰ ਦਰਖਤ ਦੇ ਥੱਲੇ ਜਿੱਥੇ ਉਹ ਪੱਥਰ ਪਏ ਨੇ, ਜਿਹੜੀ ਉਹਨਾਂ ਦੀ ਅਟਰੈਕਸ਼ਨ ਬਣੀ ਸੀ, ਪੱਥਰਾਂ ਤੇ ਵੀ ਪੰਜਾਬੀ ਲਿਖੀ ਹੋਈ ਹੈ, ਤੇ ਉੱਥੇ ਬਣਾਵਾਂਗੇ ਤੇ ਜਾਂ ਅਸੀਂ ਹੋਰ ਬਿਲਡਿੰਗ ਦੇ ਅੰਦਰ ਬਣਾ ਦਈਏ, ਪਰ ਸਟੂਡੈਂਟਸ ਹੋਮ ਦੇ ਵਿੱਚ ਅਸੀਂ ਇੱਕ ਉਹਨਾਂ ਦੇ ਨਾਂ ਤੇ ਸੱਥ ਵੀ ਬਣਾਵਾਂਗੇ।
دوجا، اسیں چاہندے ہاں کہ ہور وی کوئی وڈا مونومنٹ اوہناں دے یادگاری اسیں بنائیے۔ اوتھے پیسہ کافی انوالو ہوئے گا۔ سو اسیں اک کمیٹی بنا رہے ہاں، اوہدے چ ڈیسائیڈ کراں گے کہ اوہناں دے نام تے اسیں ہور کیہڑا وڈا مونومنٹ بنائیے، PAU چ بنائیے، لدھیانے چ بنائیے۔ سو فیر گورنمنٹ نوں وی اپروچ کراں گے، کیونکہ سانوں گورنمنٹ دی سپورٹ لینی پینی ہے۔ سو اوہ کوشش کراں گے، تہاڈے وی ساریاں the help لواں گے تے آپاں اوہنوں وی نیپرے چاڑھیے تے اسیں سرجیت پاتر ਜੀ ਨੂੰ ਹਮੇਸ਼ਾ ਹੀ ਸੁਰਜੀਤ ਰੱਖੀਏ। ਸੋ ਬਹੁਤ ਬਹੁਤ ਧੰਨਵਾਦ।
اک اوہناں نے ਸੁਰਜੀਤ ਪਾਤਰ ਚੇਅਰ ਵੀ ਕਾਇਮ ਕਰਨ ਦਾ, ਉਹਦੇ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਹੈ। ਤੇ ਇਸ ਤੋਂ ਇਲਾਵਾ ਜੋ ਕੁਛ ਵੀ ਉਹ ਕਰ ਰਹੇ ਆ, ਮੈਂ ਉਹਨਾਂ ਲਈ ਬਹੁਤ ਬਹੁਤ ਧੰਨਵਾਦੀ ਹਾਂ। ਤੇ ਪਾਤਰ ਸਾਹਿਬ ਲਈ ਉਹਨਾਂ ਨੂੰ ਸੁਰਜੀਤ ਰੱਖਣ ਵਾਸਤੇ ਇਹ PAU, ਜਿੱਥੇ ਉਹਨਾਂ ਨੇ 40-40 ਸਾਲ ਕੰਮ ਕੀਤਾ, ਤੇ ਮੈਂ ਸ਼ੁਕਰਗੁਜ਼ਾਰ ਹਾਂ।
ਪਦਮ ਸ਼੍ਰੀ ਡਾਕਟਰ ਸੁਰਜੀਤ ਸਿੰਘ ਜੀ ਪਾਤਰ, ਜੋ 11 ਮਈ ਨੂੰ ਸਦੀਵੀ ਵਿਛੋੜਾ ਦੇ ਗਏ ਸੀ, ਸੋ ਉਹਨਾਂ ਦੀ ਯਾਦ ਦੇ ਵਿੱਚ ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਇੱਕ ਸਮਾਗਮ ਕੀਤਾ, ਸ਼ਰਧਾਂਜਲੀ ਸਮਾਰੋਹ ਕੀਤਾ। ਸੋ ਇਹਦੇ ਵਿੱਚ ਉਹਨਾਂ ਦੇ ਫੈਮਿਲੀ ਮੈਂਬਰਸ, ਉਹਨਾਂ ਦੇ ਰਿਸ਼ਤੇਦਾਰ ਤੇ ਬਹੁਤ ਸਾਰੇ ਦੋਸਤ, ਮਿੱਤਰ ਤੇ PAU ਦੇ ਅਧਿਕਾਰੀ ਤੇ ਸਟੂਡੈਂਟ ਸ਼ਾਮਲ ਹੋਏ। ਸੋ ਪਾਤਰ ਸਾਹਿਬ ਦੀ ਬਹੁਤ ਵੱਡੀ ਦੇਣ ਹੈ। 1974 ਦੇ ਵਿੱਚ ਉਹ PAU 'ਚ ਆਏ ਸੀ ਐਜ਼ ਏ ਟੀਚਰ ਤੇ ਇੱਥੇ ਹੀ ਰਿਟਾਇਰ ਹੋਏ ਨੇ। ਸੋ ਉਹਨਾਂ ਨੇ ਬਹੁਤ ਕੁਛ ਜੋ ਹੈ ਆਪਣੀਆਂ ਕਵਿਤਾਵਾਂ ਦੇ ਵਿੱਚ, ਆਪਣੇ ਗੀਤਾਂ ਦੇ ਵਿੱਚ ਖੇਤੀ ਬਾਰੇ ਬਹੁਤ ਜ਼ਿਕਰ ਕੀਤਾ। ਸੋ ਉਹ ਬਹੁਤ ਵੱਡਾ ਸੁਮੇਲ ਸੀ ਇੱਕ ਕਵੀ ਦਾ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ। ਤੇ ਬਾਕੀ ਅਸੀਂ ਯੂਨੀਵਰਸਿਟੀ ਵੱਲੋਂ ਉਹਨਾਂ ਦੀ ਜੇਹੜੀ ਯਾਦ ਹੈ, ਉਹ ਹਮੇਸ਼ਾ ਹਮੇਸ਼ਾ ਵਾਸਤੇ ਰੱਖਣ ਵਾਸਤੇ ਇੱਕ ਅਸੀਂ ਜਿਹੜਾ ਸਾਡਾ ਲੈਂਗੁਏਜ ਦਾ ਡਿਪਾਰਟਮੈਂਟ ਹੈ, ਉਸ ਡਿਪਾਰਟਮੈਂਟ ਦੇ ਵਿੱਚ ਅਸੀਂ ਡਾਕਟਰ ਸੁਰਜੀਤ ਪਾਤਰ ਦੇ ਨਾਂ ਦੇ ਉੱਤੇ ਇੱਕ ਚੇਅਰ ਐਸਟੈਬਲਿਸ਼ ਕਰਾਂਗੇ ਤੇ ਉਹ ਹਮੇਸ਼ਾ ਚੱਲਦੀ ਰਹੇਗੀ। ਜੋ ਉਹਨਾਂ ਨੇ ਦੇਣ ਦਿੱਤੀ ਹੈ ਸਾਨੂੰ ਤੇ ਜੋ ਉਹਨਾਂ ਨੇ ਕਵਿਤਾਵਾਂ ਲਿਖੀਆਂ ਨੇ, ਗੀਤ ਲਿਖੇ ਨੇ, ਉਹ ਹਮੇਸ਼ਾ ਹਮੇਸ਼ਾ ਵਾਸਤੇ ਉਹ ਜਿਹੜੇ ਚੇਅਰ ਤੇ ਪ੍ਰੋਫੈਸਰ ਬੈਠੇਗਾ ਤਾਂ ਉਹਨਾਂ ਦੀ ਜਿਹੜੀ ਸੋਚ ਸੀ, ਉਹਨੂੰ ਅੱਗੇ ਵਧਾਉਂਦੇ ਰਹਿਣਗੇ। ਦੂਜਾ, ਅਸੀਂ ਇੱਕ ਉਹਨਾਂ ਦੇ ਨਾਂ ਤੇ ਸਟੂਡੈਂਟਸ ਹੋਮ ਦੇ ਵਿੱਚ ਇੱਕ ਸੱਥ ਵੀ ਬਣਾਵਾਂਗੇ, ਜਿੱਥੇ ਲੋਕੀ ਬੈਠਣਗੇ, ਉਹਨਾਂ ਨੂੰ ਯਾਦ ਕਰਨਗੇ, ਉਹਨਾਂ ਦੇ ਕਵਿਤਾਵਾਂ ਪੜ੍ਹਨਗੇ, ਉਹਨਾਂ ਦੇ ਗੀਤ ਗਾਉਣਗੇ। ਸੋ ਉਹ ਵੀ ਅਸੀਂ ਕਰਨ ਜਾ ਰਹੇ ਹਾਂ। ਇਸ ਤੋਂ ਵੱਡਾ ਹੋਰ ਅਸੀਂ ਕੋਈ ਮੋਨੂਮੈਂਟ ਵੀ ਬਣਾਉਣਾ ਚਾਹੁੰਦੇ ਹਾਂ, ਜਿਹਦੇ 'ਚ ਪੈਸਾ ਵੀ ਇਨਵੋਲਵ ਹੋਏਗਾ, ਫੰਡਜ਼ ਇਨਵੋਲਵ ਹੋਣਗੇ। ਉਹ ਅਸੀਂ ਕਮੇਟੀ ਬਣਾ ਕੇ ਗਵਰਨਮੈਂਟ ਨੂੰ ਅਪਰੋਚ ਕਰਾਂਗੇ ਤੇ ਉਹ ਵੀ ਜ਼ਰੂਰ ਬਣਾਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਮੈਂ ਕਹਿ ਹੀ ਚੁੱਕੀ ਹਾਂ ਸਾਰਾ ਕੁਛ।
ਡਾਕਟਰ ਸੁਰਜੀਤ ਪਾਤਰ ਨੂੰ ਅੱਜ ਅਸੀਂ ਯਾਦ ਕੀਤਾ ਕਿ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦੇ ਵਿਦਿਆਰਥੀਆਂ ਨੇ, ਅਧਿਆਪਕਾਂ ਨੇ, ਸਾਡੇ ਜਿਹੜੇ ਕਰਮਚਾਰੀ ਆ ਉਹਨਾਂ ਨੇ ਔਰ ਯੂਨੀਵਰਸਿਟੀ ਦੇ ਡੀਨ, ਡਾਇਰੈਕਟਰ ਨੇ, ਅਸੀਂ ਡਾਕਟਰ ਸਤਬੀਰ ਸਿੰਘ ਗੋਸਲ ਜਿਹੜੇ ਸਾਡੇ ਵਾਈਸ ਚਾਂਸਲਰ ਸਾਹਿਬ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਫੰਕਸ਼ਨ ਹੈ ਜਿਹੜਾ ਇਹ ਕੀਤਾ ਕਿ ਡਾਕਟਰ ਸੁਰਜੀਤ ਪਾਤਰ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦਾ ਬਹੁਤ ਅਹਿਮ ਹਿੱਸਾ ਰਹੇ ਆ, ਹਿੱਸਾ ਰਹਿਣਗੇ। ਸਾਡੇ ਵਿਦਿਆਰਥੀਆਂ ਦੀ ਸ਼ਿੱਦਤ ਦੱਸਦੀ ਹੈ। ਅੱਜ ਵਿਦਿਆਰਥੀਆਂ ਨੇ ਉਹਨਾਂ ਦੀਆਂ ਰਚਨਾਵਾਂ ਗਾਈਆਂ, ਉਹਨਾਂ ਦੀਆਂ ਰਚਨਾਵਾਂ ਬੋਲੀਆਂ ਤੇ ਉਹਨਾਂ ਬਾਰੇ ਆਪਣੀਆਂ ਰਚਨਾਵਾਂ ਜਿਹੜੀਆਂ ਗਾਈਆਂ। ਅੱਜ ਮੈਡਮ ਸ਼੍ਰੀਮਤੀ ਭੁਪਿੰਦਰ ਕੌਰ ਪਾਤਰ, ਜਿਹੜੇ ਪਾਤਰ ਸਾਹਿਬ ਦੇ ਜੀਵਨ ਸਾਥਣ, ਉਹ ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਆਏ। ਉਹਨਾਂ ਦੇ ਦੋਨੇ ਸਪੁੱਤਰ, ਉਹਨਾਂ ਦੇ ਭਰਾ, ਉਹਨਾਂ ਦੀਆਂ ਭੈਣਾਂ ਇੱਥੇ ਆਈਆਂ। ਸਾਨੂੰ ਬਹੁਤ ਚੰਗਾ ਲੱਗਿਆ ਕਿ ਅਸੀਂ ਮਤਲਬ ਇਹ ਸਾਰੀਆਂ ਯਾਦਾਂ ਅਸੀਂ ਉਹਨਾਂ ਦੇ ਨਾਲ ਸਾਂਝੀਆਂ ਕੀਤੀਆਂ।
ਮੇਰੇ ਪਿੰਡ ਦਿਓ ਜੂਓ, ਤੁਸੀਂ ਹਰਗਿਜ਼ ਨਾ ਕੁਮਲਾਇਓ, ਮੈਂ ਇੱਕ ਦਿਨ ਫੇਰ ਆਉਣਾ ਹੈ, ਮੈਂ ਇੱਕ ਦਿਨ ਫੇਰ ਆਉਣਾ ਹੈ। ਡਾਕਟਰ ਪਾਤਰ ਆਪਣੀ ਲੇਖਣੀ ਨਾਲ ਦੁਨੀਆ ਵਿੱਚ ਅਮਰ ਹੋ ਗਏ।